ਵੋਟਾਂ ਆਉਂਦੀਆਂ ਨੇ ਤੇ ਉਹ ਜਾਣਕਾਰੀ ਜਿਹੜੀ ਹੈ, ਉਹ ਜਾਣਕਾਰੀ ਘੱਟ ਮਿਲਦੀ ਹੈ ਲੋਕਾਂ ਨੂੰ ਕਿ ਵੋਟ ਕਿਵੇਂ ਪੈਣੀ ਹੈ। ਜ਼ਿਆਦਾਤਰ ਲੋਕ ਤਾਂ ਨੋਟਾ ਦਾ ਹੀ ਬਟਨ ਦਬਾ ਜਾਂਦੇ ਨੇ। ਔਰ ਜਦ ਗੱਲ ਕਰੀਏ, ਇੱਕ ਪ੍ਰੈਕਟੀਕਲ ਤਾਂ ਹਰ ਚੀਜ਼ ਦੇ ਵਿੱਚ ਹੁੰਦਾ ਹੈ। ਔਰ ਪ੍ਰੈਕਟੀਕਲ ਕੀ ਹੈ ਕਿ ਜਿਵੇਂ ਵੋਟਾਂ ਜਿਹੜੀਆਂ ਪੈਂਦੀਆਂ ਨੇ ਔਰ ਕਿਵੇਂ ਪਾਈਆਂ ਜਾਂਦੀਆਂ ਨੇ, ਔਰ ਪਹਿਲਾਂ ਮਸ਼ੀਨਾਂ ਕਿਹੜੀਆਂ ਹੁੰਦੀਆਂ ਸਨ, ਅੱਜ ਕਿਹੜੀਆਂ ਮਸ਼ੀਨਾਂ ਨੇ, ਔਰ ਮਸ਼ੀਨਾਂ ਜਦੋਂ ਨਵੀਆਂ ਆ ਗਈਆਂ ਨੇ, ਟੈਕਨੀਕ ਨਵੀਂ ਆ ਗਈ ਏ, ਪਰ ਲੋਕਾਂ ਦੇ ਵਿੱਚ ਅੱਜ ਵੀ ਇੱਕੋ ਹੀ ਚੀਜ਼ ਹੈ ਕਿ ਵੋਟ ਜਿਹੜੀ ਹੈ ਉਹ ਜਿਹਦਾ ਜ਼ੋਰ ਚੱਲਦਾ ਉਹਦੇ ਵੱਲ ਆਪਣੇ ਆਪ ਚਲੀ ਜਾਂਦੀ ਹੈ। ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਕੁਝ ਚੀਜ਼ਾਂ ਜਿਹੜੀਆਂ ਉਹ ਦੱਸਣ ਵਾਸਤੇ ਇੱਥੇ ਕੈਂਪ ਲੱਗੇ ਹੋਏ ਨੇ, ਇਹ ਮਸ਼ੀਨਾਂ ਰੱਖੀਆਂ ਗਈਆਂ ਲੋਕਾਂ ਨੂੰ ਜਾਣਕਾਰੀ ਦੇਣ ਵਾਸਤੇ ਕਿ ਕਿਹੜੀਆਂ-ਕਿਹੜੀਆਂ ਜਾਣਕਾਰੀਆਂ ਇੱਥੋਂ ਮਿਲਣਗੀਆਂ। ਔਰ ਲੋਕ ਜਿਹੜੇ ਆ ਉਹ ਜਦੋਂ ਦੀਨਾ ਨਗਰ ਆਉਂਦੇ ਹੋ ਤੁਸੀਂ, ਤਾਂ ਦੀਨਾ ਨਗਰ ਵਿੱਚ ਵੀ ਇਹ ਮਸ਼ੀਨਾਂ ਰੱਖੀਆਂ ਗਈਆਂ। ਜਦੋਂ ਗੁਰਦਾਸਪੁਰ ਪਹੁੰਚਦੇ ਹੋ ਤਾਂ ਇੱਥੇ ਵੀ ਗੁਰਦਾਸਪੁਰ ਤਹਿਸੀਲ ਕੰਪਲੈਕਸ ਦੇ ਅੰਦਰ ਆਪਾਂ ਖੜ੍ਹੇ ਹਾਂ। ਇਸ ਕੰਪਲੈਕਸ ਦੇ ਵਿੱਚ ਇੱਕ ਮਸ਼ੀਨਾਂ ਜਿਹੜੀਆਂ ਇਹ ਰੱਖੀਆਂ ਗਈਆਂ। ਤੁਸੀਂ ਪਹਿਲਾਂ ਇਹ ਮਸ਼ੀਨ ਵੇਖੀ ਹੋਵੇਗੀ, ਇਹ ਵੇਖੀ ਹੋਵੇਗੀ, ਲੇਕਿਨ ਆਹ ਨਹੀਂ ਵੇਖੀ। ਇਹ ਅੱਜ ਵੀ ਅਸੀਂ ਵੀ ਪਹਿਲੀ ਵਾਰ ਵੇਖ ਰਹੇ ਹਾਂ। ਔਰ ਦੱਸ ਦਈਏ ਆਪਣੇ ਦਰਸ਼ਕਾਂ ਨੂੰ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਆ, ਜਾਣਕਾਰੀ ਜਿਹੜੀ ਆ ਉਹ ਲੋਕਾਂ ਨੂੰ ਮਿਲ ਸਕੇ ਕਿ ਇਹ ਮਸ਼ੀਨ ਦਾ ਕੰਮ ਕੀ ਹੈ ਔਰ ਵੋਟ ਕਿਵੇਂ ਪਾਈ ਜਾਵੇਗੀ। ਲੋਕਾਂ ਦੇ ਵਿੱਚੋਂ ਇੱਕ ਡਰ ਦਾ ਮਾਹੌਲ ਏ ਕਿ ਵੋਟ ਜਿਹਦਾ ਜ਼ੋਰ ਏ ਉਹਦੇ ਵੱਲ ਚਲੀ ਜਾਂਦੀ ਏ, ਆਪਣੇ ਆਪ ਚਲੀ ਜਾਂਦੀ ਏ। ਇਹੋ ਜਿਹਾ ਸਿਸਟਮ ਕੋਈ ਹੁੰਦਾ ਜਾਂ ਨਹੀਂ ਹੁੰਦਾ, ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਰ, ਇਹ ਜੋ ਜਾਣਕਾਰੀ ਤੁਸੀਂ ਲੋਕਾਂ ਨੂੰ ਦੇ ਰਹੇ ਹੋ ਔਰ ਸਰਕਾਰ ਨੇ ਕਿਹੜੀ ਤਰੀਕ ਤੋਂ ਇਹ ਚਾਲੂ ਕੀਤੀ ਹੈ ਜਾਣਕਾਰੀ ਦੇਣੀ, ਔਰ ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਜਾਣਕਾਰੀ ਦਿੰਦੇ?
ਸਰ, ਪੰਜਾਬ ਸਰਕਾਰ ਨੇ ਇਹ 1 ਦਸੰਬਰ 2023 ਤੋਂ ਉਪਰਾਲਾ ਸ਼ੁਰੂ ਕੀਤਾ ਸਰ, ਫਾਰ ਅਵੇਅਰਨੈਸ ਪਰਪਸ, ਕਿ ਲੋਕਾਂ ਨੂੰ ਵੋਟਾਂ ਬਾਰੇ ਜਾਣਕਾਰੀ ਹੋਏ ਕਿ ਵੋਟ ਕਿਵੇਂ ਪੋਲਡ ਕੀਤੀ ਜਾਂਦੀ ਹੈ, ਤਾਂ ਜੋ ਵੱਧ ਚੜ੍ਹ ਕੇ ਸਾਰੇ ਵੋਟ ਪਾਣ ਆਪਣਾ ਤੇ ਵੋਟ ਪੋਲਡ ਕਰਨ। ਉਹਦੇ ਵਾਸਤੇ ਸਰ EVM machine ਜਿਹੜੀ ਹੈ ਉਹ ਹਰ ਤਹਿਸੀਲ ਵਿੱਚ, ਹਰ ਡਿਸਟ੍ਰਿਕਟ ਵਿੱਚ ਲਗਾਈ ਗਈ ਹੈ ਸਰ।
ਔਰ ਜੇ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕਿੰਨੀਆਂ ਮਸ਼ੀਨਾਂ ਇੱਥੇ ਜਿਹੜੀਆਂ?
ਸਰ, ਜ਼ਿਲ੍ਹਾ ਗੁਰਦਾਸਪੁਰ ਦੀ ਜਿਹੜੀ ਹਰ ਤਹਿਸੀਲ ਹੈਗੀ ਆ, ਉੱਥੇ ਇੱਕ ਇੱਕ ਮਸ਼ੀਨ ਲੱਗੀ ਹੋਈ ਹੈ ਔਰ ਇਹ ਗੁਰਦਾਸਪੁਰ ਤਹਿਸੀਲ ਦੀ ਮਸ਼ੀਨ ਹੈ ਔਰ ਇੱਕ ਡਿਸਟ੍ਰਿਕਟ ਦੀ ਮਸ਼ੀਨ ਜਿਹੜੀ ਪਿੱਛੇ ਸੁਵਿਧਾ ਸੈਂਟਰ ਲਾਗੇ ਲੱਗੀ ਹੋਈ ਹੈ। ਕਹਿਣ ਦਾ ਮਤਲਬ ਹੈ ਕਿ ਗੁਰਦਾਸਪੁਰ ਜਿਹੜਾ DC complex ਹੈਗਾ, ਉਹਦੇ ਵਿੱਚ ਦੋ ਮਸ਼ੀਨਾਂ ਲੱਗੀਆਂ ਹੋਈਆਂ ਤੇ ਬਾਕੀ ਜਿੰਨੇ ਵੀ ਤਹਿਸੀਲਾਂ ਹੈਗੀਆਂ, ਉੱਥੇ ਇੱਕ ਇੱਕ ਮਸ਼ੀਨ ਲੱਗੀ ਹੋਈ ਹੈ।
ਇਹਦੀ ਜਿਹੜੀ ਜਾਣਕਾਰੀ ਆ ਕਿਵੇਂ ਦੇ ਰਹੇ ਹੋ, ਕਿਹੜੀ ਵੋਟ ਜਿਹੜੀ ਆ ਕਿਵੇਂ ਪਾਈ ਜਾਂਦੀ ਆ, ਔਰ ਇਹ ਮਸ਼ੀਨ ਬਾਰੇ ਜਾਣਕਾਰੀ ਦਿਓ ਕਿ ਇਹਦਾ ਕੀ ਕਾਰਨ?
ਹਾਂਜੀ ਸਰ ਜੀ, ਦੇਖੋ ਐਦਾਂ ਹੈ ਕਿ ਜਦੋਂ ਤੁਸੀਂ ਵੋਟ ਪੋਲ ਕਰਨ ਜਾਂਦੇ ਹੋ, ਆਪਣੇ ਪਿੰਡ ਵਿੱਚ ਜਿਹੜਾ ਸਕੂਲ ਹੁੰਦਾ ਹੈ, ਪ੍ਰਾਇਮਰੀ ਸਕੂਲ ਵਿੱਚ ਤੁਸੀਂ ਵੋਟ ਪੋਲ ਕਰਦੇ ਹੋ, ਜਦੋਂ ਤੁਹਾਡੀ ਵਿਧਾਨ ਸਭਾ ਜਾਂ ਲੋਕ ਸਭਾ ਦੇ ਇਲੈਕਸ਼ਨ ਹੁੰਦੇ ਆ, ਉਦੋਂ ਇਹ EVM machine ਲਾਈ ਜਾਂਦੀ ਹੈ ਸਰ। ਤੋ EVM machine ਦੇ ਤਿੰਨ ਪਾਰਟ ਹੁੰਦੇ ਆ ਸਰ। ਪਹਿਲੀ ਹੈ ਜੀ ਕੰਟਰੋਲ ਯੂਨਿਟ।
ਇਹ ਵਾਲਾ ਜੀ, ਇਹ ਕੰਟਰੋਲ ਯੂਨਿਟ ਜਿਹੜਾ ਆਫੀਸਰ ਦੇ ਕੋਲ ਰਹਿਣਾ ਜਾਂ ਇੱਕ ਮੁਲਾਜ਼ਮ ਦੇ ਕੋਲ ਰਹਿਣਾ।
ਇਹ ਪ੍ਰੈਜ਼ਾਈਡਿੰਗ ਆਫੀਸਰ ਹੁੰਦਾ ਜਿਹੜਾ, ਉਹਦੇ ਕੋਲ ਰਹਿਣਾ ਜੀ ਕੰਟਰੋਲ ਯੂਨਿਟ ਤੁਹਾਡਾ। ਉਹਦੇ ਤੋਂ ਬਾਅਦ ਜੀ VVPAT ਤੇ ਇਹ ਬੈਲਟ ਯੂਨਿਟ ਹੈਗੀ ਹੈ।
ਜੀ ਜੀ।
ਠੀਕ ਹੈ ਜੀ, ਇਹ ਤਿੰਨਾਂ ਨੂੰ ਮਿਲਾ ਕੇ EVM machine ਬਣਦੀ ਹੈ।
ਜਦੋਂ ਤੁਸੀਂ ਵੋਟ ਪੋਲ ਕਰਨ ਜਾਂਦੇ ਹੋ ਤਾਂ ਸਾਰਿਆਂ ਨਾਲੋਂ ਪਹਿਲਾਂ ਤੁਹਾਡਾ ਜਿਹੜਾ ਹੈ ਆਧਾਰ ਕਾਰਡ ਚੈੱਕ ਕੀਤਾ ਜਾਂਦਾ ਹੈ, ਫਿਰ ਤੁਹਾਡਾ ਵੋਟਰ ਕਾਰਡ ਚੈੱਕ ਕੀਤਾ ਜਾਂਦਾ ਹੈ, ਫਿਰ ਤੁਹਾਡੀ ਉਂਗਲ ਤੇ ਇੱਕ ਨਿਸ਼ਾਨ ਲਗਾਇਆ ਜਾਂਦਾ ਹੈ, ਮਾਰਕ ਲਾਇਆ ਜਾਂਦਾ ਹੈ। ਫਿਰ ਤੁਸੀਂ ਉਸ ਜਦੋਂ ਵੋਟ ਪੋਲ ਕਰਦੇ ਹੋ, ਉੱਥੇ ਇੱਕ ਕੈਬਨ ਬਣਿਆ ਹੁੰਦਾ ਛੋਟਾ, ਜਿਹਦੇ ਅੰਦਰ ਤੁਹਾਨੂੰ ਦੋ ਮਸ਼ੀਨਾਂ ਮਿਲਣਗੀਆਂ, ਵੀਵੀਪੈਟ ਤੇ ਬੈਲਟ ਯੂਨਿਟ।
ਇਹ ਦੋ ਮਸ਼ੀਨਾਂ ਜਿਹੜੀਆਂ ਇਹ ਉਸ ਦੇ ਅੰਦਰ ਮਿਲਣਗੀਆਂ।
ਮਿਲਣਗੀਆਂ।
ਪਹਿਲਾਂ ਤਾਂ ਇੱਕ ਹੁੰਦੀ ਸੀ ਕਿ ਇੱਕੋ ਦੱਬਣੀ ਆ ਜਾ ਕੇ ਤੇ ਆ ਜਾਣਾ।
ਜੀ,
ਲੇਕਿਨ ਕੰਫਰਮ ਕੋਈ ਨਹੀਂ ਕਿ ਜਿਹੜਾ ਅਸੀਂ ਦੱਬਿਆ ਉਹ ਪ੍ਰੋਪਰ ਉੱਥੇ ਹੀ ਗਿਆ ਜਾਂ ਅੱਗੇ ਚਲਿਆ ਗਿਆ।
ਜੀ ਸਰ, ਇਹੀ ਕਲੈਰੀਫਾਈ ਕਰਨ ਵਾਸਤੇ ਜਿਹੜੀਆਂ ਡਿਊਟੀਆਂ ਲੱਗੀਆਂ ਗਈਆਂ ਕਿ ਲੋਕਾਂ ਦੇ ਅੰਦਰ ਜਿਹੜਾ ਇਹ ਉਤਸੁਕਤਾ ਹੈਗੀ ਹੈ ਕਿ ਅਸੀਂ ਵੋਟ ਕਿਸੇ ਨੂੰ ਪਾਉਂਦੇ ਤੇ ਜਾਂਦੀ ਕਿਸੇ ਹੋਰ ਨੂੰ ਹੈ, ਉਹਦੇ ਵਾਸਤੇ ਇਹ ਵੀਵੀਪੈਟ ਨਵੀਂ ਮਸ਼ੀਨ ਜਿਹੜੀ ਹੈ ਸਰਕਾਰ ਵੱਲੋਂ ਲਾਈ ਗਈ ਹੈ। ਤੇ ਇਹੀ ਜਾਣਕਾਰੀ।
ਇਹਦਾ ਕੰਮ ਕੀ ਆ? ਹੁਣ ਜਾਣਕਾਰੀ ਦੱਸੋਗੇ ਇਹਦੇ ਬਾਰੇ?
ਜੀ ਜੀ, ਮੈਂ ਤੁਹਾਨੂੰ ਦੱਸਣ ਲੱਗਾ, ਪੂਰੀ ਜਾਣਕਾਰੀ ਦਿੰਦਾ ਜੀ ਇਹਦੇ ਬਾਰੇ। ਜਦੋਂ ਜੀ ਤੁਸੀਂ ਵੋਟ ਪੋਲ ਕਰਨ ਜਾਂਦੇ, ਤੁਹਾਨੂੰ ਮੈਂ ਜਿਵੇਂ ਪਹਿਲਾਂ ਹੀ ਦੱਸ ਚੁੱਕਿਆ ਕਿ ਪਹਿਲਾਂ ਤੁਹਾਡਾ ਸ਼ਨਾਖਤੀ ਕਾਰਡ, ਆਧਾਰ ਕਾਰਡ ਜਦੋਂ ਤੁਸੀਂ ਕਰਤਾ, ਤੁਹਾਡਾ ਨਾਂ ਆ ਗਿਆ ਜੀ ਵੋਟਰ ਲਿਸਟ ਦੇ ਵਿੱਚ, ਤੁਸੀਂ ਉੱਥੇ ਜਾਣਾ ਹੈ, ਜਿਹੜਾ ਤੁਹਾਡਾ ਕੈਬਨ ਬਣਿਆ ਉੱਥੇ ਤੁਸੀਂ ਇਕੱਲੇ ਹੋਣਾ ਹੈ, ਠੀਕ ਹੈ ਜੀ। ਉੱਥੇ ਤੁਸੀਂ ਜਾਓਗੇ ਤੇ ਤੁਸੀਂ ਇੱਧਰ ਥੋੜਾ ਆਪਣਾ ਕੈਮਰਾ ਲੈ ਕੇ ਆਓਗੇ।
ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਨਜ਼ਦੀਕ ਆ ਕੇ ਆ ਤਸਵੀਰਾਂ ਵਿਖਾਈਆਂ ਜਾਣ।
ਹਾਂਜੀ, ਤੇ ਉੱਥੋਂ ਪ੍ਰੈਜ਼ਾਈਡਿੰਗ ਅਫਸਰ ਜਿਹੜਾ ਤੁਹਾਡਾ ਹੁੰਦਾ ਹੈ, ਉਹ ਕੀ ਕਰਦਾ ਹੈ ਕਿ ਇੱਥੇ ਦੇਖੋ ਸਰ, ਇੱਧਰ ਲੈ ਕੇ ਆਓ ਕੰਟਰੋਲ ਯੂਨਿਟ ਤੇ।
ਇੱਧਰ।
ਇਹ ਕੰਟਰੋਲ ਯੂਨਿਟ ਤੇ ਲੈ ਕੇ ਤੁਸੀਂ ਦੇਖੋ ਕਿ ਇੱਥੇ ਗ੍ਰੀਨ ਬੱਤੀ ਹੈਗੀ ਜੀ। ਇਹਦਾ ਮਤਲਬ ਹੈ ਕਿ ਇਹ ਪਾਵਰ 'ਚ ਹੈ, ਹਲੇ ਮਸ਼ੀਨ ਜਿਹੜੀ ਚਾਲੂ ਹਾਲਤ 'ਚ ਹੈ।
ਸਟਾਰਟ ਹੈ।
ਸਟਾਰਟ ਹੈ, ਬਟ ਤੁਸੀਂ ਕੋਈ ਵੀ ਬਟਨ ਦੱਬੋਗੇ ਤੇ ਇੱਥੇ ਕੋਈ ਵੀ ਹਰਕਤ ਜਿਹੜੀ ਹੈ ਨਹੀਂ ਹੋਣੀ ਹੈਗੀ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਕੀ ਪ੍ਰੈਜ਼ਾਈਡਿੰਗ ਅਫਸਰ ਕੀ ਕਰੇਗਾ? ਇੱਥੋਂ ਕੰਟਰੋਲ ਦੇਗਾ ਇਹਦਾ। ਇਹਨੂੰ ਕੰਟਰੋਲ ਦੇਗਾ, ਇਹਨੂੰ ਔਨ ਕਰੇਗਾ। ਇਹ ਜਿਹੜੀ ਮਸ਼ੀਨ ਬਿਜ਼ੀ ਹੋ ਜਾਏਗੀ ਤੇ ਇਹ ਹੋ ਜਾਏਗੀ ਰੈਡੀ।
ਠੀਕ ਹੈ, ਇਹ ਵੀ ਰੈਡੀ ਹੋ ਗਈ ਹੈ।
ਇਹ ਬਿਜ਼ੀ ਹੋ ਜਾਏਗੀ।
ਗ੍ਰੀਨ ਲਾਈਟ ਵੇਖ ਸਕਦੇ, ਇਹਦੇ ਉੱਤੇ ਵੀ ਆ ਗਈ ਹੈ।
ਇਹ ਰੈਡੀ ਹੋ ਜਾਏਗੀ। ਜੀ। ਉਹ ਤੋਂ ਬਾਅਦ ਸਰ ਤੁਸੀਂ ਦੇਖੋਗੇ ਕਿ ਜਿਹੜੀ ਇਹ ABCD ਲਿਖੇ ਦਾ ਹੈ, ਇਹਦੀ ਜਗ੍ਹਾ ਕੈਂਡੀਡੇਟ ਦੇ ਤੁਹਾਡੇ ਜਿਹੜੇ ਉੱਥੋਂ ਦੇ ਕੈਂਡੀਡੇਟ ਹੋਣਗੇ, ਚਾਰ ਪੰਜ ਕੈਂਡੀਡੇਟ, ਉਹਨਾਂ ਦੇ ਨਾਂ ਹੋਣਗੇ।
ਹਾਂ, ਤੇ ਜੋ ਵੀ ਸਿੰਬਲ ਹੋਣਗੇ ਉਹਨਾਂ ਦੇ, ਜੋ ਨਾਂ ਹੋਣਗੇ ਉਹਨਾਂ ਦੇ।
ਨਾਂ ਇੱਥੇ ਹੋਣਗੇ ਜੀ ਨਾਂ, ਉਸ ਤੋਂ ਬਾਅਦ ਉਹਦੇ ਜੇ ਚੋਣ ਨਿਸ਼ਾਨ ਹੋਣਗੇ, ਉਹ ਹੋਣਗੇ ਜੀ। ਠੀਕ ਹੈ। ਉਸ ਤੋਂ ਬਾਅਦ ਇੱਥੇ ਤੇ ਫੋਟੋ ਵੀ ਹੋਏਗੀ ਉਹਦੀ। ਫਿਲਹਾਲ ਨਹੀਂ ਲਾਈ ਗਈ, ਹੈ ਨਾ, ਅਸੀਂ ਕਿਸੇ ਦੀ ਫੋਟੋ ਨਹੀਂ ਲਗਾ ਸਕਦੇ।
ਐਗਜ਼ਾਮਪਲ ਹੈ ਇੱਕ।
ਇਹ ਐਗਜ਼ਾਮਪਲ ਹੈ, ਇੱਕ ਡੈਮੋ ਮਸ਼ੀਨ ਹੈਗੀ ਹੈ। ਤੋ ਇੱਥੇ ਕੀ ਹੋਣਗੇ, ਉਹਨਾਂ ਦੇ ਜਿਹੜੇ ਚੋਣ ਨਿਸ਼ਾਨ ਵੀ ਹੋਣਗੇ। ਠੀਕ ਹੈ ਜੀ। ਤੁਸੀਂ ਕੀ ਕਰਨਾ, ਜਿਹੜਾ ਵੀ ਤੁਹਾਡਾ ਚਹੇਤਾ ਕੈਂਡੀਡੇਟ ਹੈਗਾ ਆ, ਤੁਸੀਂ ਉਹਦੇ ਅੱਗੇ ਨੀਲੇ ਬਟਨ ਨੂੰ ਦੱਬਣਾ, ਜਿਵੇਂ ਕਿ ਤੁਸੀਂ ਹੁਣ ਕਿਸੇ ਹਾਂਜੀ, ਤੁਸੀਂ ਕਿਸੇ ਵੀ ਬਟਨ ਨੂੰ ਦੱਬੋ ਜੀ ਹੁਣ।
ਆਹ ਬਟਨ ਜਿਹੜੇ ਆ, ਇਹ ਦੱਬਣੇ। ਜੀ ਜੀ, ਜਿਵੇਂ ਕਿ ਮੈਂ ਇਹ Y ਵਾਲਾ ਦੱਬ ਦਿੰਦਾ, Y7 ਵਾਲਾ ਹੈ ਨਾ?
ਹਾਂਜੀ, ਦੱਬੋ ਤੁਸੀਂ।
ਇਹ ਮੈਂ ਦੱਬ ਦਿੱਤਾ।
ਇਹ ਤੁਸੀਂ ਦੇਖੋ ਜੀ, ਮਸ਼ੀਨ ਹੈ, ਵੀਵੀਪੈਟ ਤੇ ਲੈ ਕੇ ਆਓ ਜੀ ਆਪਣਾ ਕੈਮਰਾ। ਇਹ ਦੇਖੋ ਜੀ, ਇਹਨਾਂ ਨੇ ਦੱਬਿਆ 7 ਨੰਬਰ GGY, ਤਾਂ ਤੁਸੀਂ ਦੇਖੋ ਕਿ ਇਹਦੀ ਪਰਚੀ ਜਿਹੜੀ ਹੈ ਉਹੀ ਨਿਕਲੀ ਹੈ।
ਉਹੀ ਨਿਕਲੀ ਆ, ਪ੍ਰੋਪਰ ਲਿਖਿਆ ਆ ਗਿਆ।
ਬਿਲਕੁਲ ਲਿਖਿਆ।
ਇਹ ਕਹਿਣ ਦਾ ਭਾਵ ਹੈ ਕਿ ਤੁਸੀਂ ਜਦੋਂ ਇੱਥੋਂ ਕਰੋਗੇ, ਪੁਸ਼ ਕਰੋਗੇ, ਇਹਨੂੰ ਦਬਾਓਗੇ, ਤਾਂ ਫਿਰ ਤੁਹਾਨੂੰ ਇੱਥੋਂ ਕਲੈਰੀਫਾਈ ਹੋ ਜਾਏਗਾ ਕਿ ਤੁਸੀਂ ਉੱਥੇ ਹੀ ਵੋਟ ਗਈ ਆ ਜੋ ਇੱਥੇ ਲਿਖਿਆ ਗਿਆ।
ਪੈਡ ਮਸ਼ੀਨ ਜਿਹੜੀ ਲਾਈ ਗਈ ਹੈ ਕਿ ਜਿਹੜੀ ਆ ਪਰਚੀ ਹੈ, ਇਹ ਹਾਰਡ ਕਾਪੀ ਦੇ ਫਾਰਮ ਦੇ ਵਿੱਚ ਤੁਹਾਨੂੰ ਆਣੀ ਹੈ। ਹਾਰਡ ਕਾਪੀ ਜਿਹੜੀ ਹੈ ਤੁਹਾਡੀ, ਉਹ ਇਹਦੇ ਵਿੱਚ ਬਾਕਸ ਦੇ ਵਿੱਚ ਜਮ੍ਹਾਂ ਹੋ ਜਾਣੀ ਹੈ।
ਜੀ ਜੀ, ਇਹ ਜਿਹੜੀ ਪਰਚੀ ਹੈ, ਇੱਥੇ ਜਮ੍ਹਾਂ ਹੋ ਜਾਣੀ ਹੈ।
ਪਰਚੀ ਹੈ, ਹਾਂ, ਵਿੱਚ ਜਮ੍ਹਾਂ ਹੋ ਜਾਣੀ ਹੈ। ਠੀਕ ਹੈ ਜੀ, ਇਹਨੂੰ ਸੀਲ ਰਹਿੰਦੀ ਹੈ ਪ੍ਰੋਪਰ, ਤੇ ਜਦੋਂ ਪੋਲਡ ਵੋਟ ਹੋ ਜਾਂਦੇ ਆ, ਇਹ ਸੀਲ ਖੋਲ੍ਹੀ ਜਾਂਦੀ ਹੈ, ਵਿੱਚੋਂ ਪਰਚੀਆਂ ਕੱਢੀਆਂ ਜਾਂਦੀਆਂ। ਉਹਨਾਂ ਪਰਚੀਆਂ ਦੀ ਗਿਣਤੀ ਤੇ ਇਹ ਮਸ਼ੀਨ ਦੇ ਵਿੱਚ ਜਿਹੜਾ ਟੋਟਲ ਹੋਣਾ, ਉਹਦੀ ਗਿਣਤੀ ਨੂੰ ਕ੍ਰਾਸ ਚੈਕਿੰਗ ਕੀਤਾ ਜਾਂਦਾ ਤੇ ਮਿਲਾਇਆ ਜਾਂਦਾ।
ਅਕਾਊਂਟਿੰਗ ਇਹਦੇ ਅੰਦਰ ਵੀ ਹੋਣੀ ਹੈ?
ਹਾਂਜੀ, ਅਕਾਊਂਟਿੰਗ ਤੁਹਾਨੂੰ ਮੈਂ ਦਿਖਾ ਦਿੰਦਾ, ਇਹਦੀ ਅਕਾਊਂਟਿੰਗ ਹੁਣੇ ਦਿਖਾ ਦਿੰਦਾ ਤੁਹਾਨੂੰ ਟੋਟਲ। ਜਿਵੇਂ ਕਿ ਤੁਸੀਂ ਕੈਮਰਾ ਨਜ਼ਦੀਕ ਲੈ ਕੇ ਆਓਗੇ ਤੇ ਤੁਹਾਨੂੰ ਅਗਰ ਅਸੀਂ ਟੋਟਲ ਤੇ ਮਾਰਾਂਗੇ।
ਜੀ ਜੀ।
ਇਹ ਦੇਖੋ ਜੀ, ਇੱਥੇ ਹੁਣ ਟੋਟਲ ਆਏਗਾ ਕਿ ਟੋਟਲ ਪੋਲਡ ਵੋਟ ਕਿੰਨੀਆਂ ਹੋਈਆਂ।
ਇਹ ਜਿਵੇਂ 90 ਆ ਗਿਆ ਹੈ।
90%, ਨਹੀਂ ਨਹੀਂ ਨਹੀਂ, ਇਹ 90% ਬੈਟਰੀ ਹੈ।
ਅੱਛਾ, ਇਹ ਇਹਦੀ ਬੈਟਰੀ ਦਾ ਆਇਆ ਵਾ।
ਇਹ ਬੈਟਰੀ, ਇਹ ਡੇਟ ਆ ਗਈ।
ਆ ਟਾਈਮ ਆ ਗਿਆ ਜੀ।
ਓਕੇ, ਉਸ ਤੋਂ ਬਾਅਦ ਕੈਂਡੀਡੇਟ 16, ਇਹ ਦੇਖੋ 16 ਕੈਂਡੀਡੇਟ ਇੱਥੇ।
ਜੀ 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 ਜੀ, ਅੱਛਾ, ਇੱਥੇ ਵੀ ਅਕਾਊਂਟ ਹੋ ਰਿਹਾ ਵਾ।
ਠੀਕ ਹੈ। ਨਹੀਂ, ਕੈਂਡੀਡੇਟ।
16 ਨੰਬਰ ਦਾ, ਠੀਕ ਹੈ।
16 ਨੰਬਰ ਕੈਂਡੀਡੇਟ।
16 ਨੰਬਰ ਦਾ ਕੈਂਡੀਡੇਟ। ਆਓ ਜੀ, ਇੱਧਰ ਆਓ।
ਇਹ ਦੇਖੋ ਜੀ, ਟੋਟਲ ਪੋਲਡ ਵੋਟ ਜਿਹੜੇ 29 ਹੋਏ ਆ।
29 ਹੈ।
ਠੀਕ ਹੈ ਜੀ।
ਠੀਕ ਹੈ, ਠੀਕ ਹੈ, ਆ ਗਿਆ ਜੀ।
29 ਪੋਲਡ ਵੋਟ ਜਿਹੜੇ ਹੋਏ ਆ ਤੇ 29 ਜਿਹੜੀਆਂ ਪਰਚੀਆਂ ਸਾਡੇ ਇਸ ਬਾਕਸ ਵਿੱਚ ਹੋਣਗੀਆਂ।
ਇਸ ਦੇ ਵਿੱਚ ਵੀ 29 ਹੀ ਹੋਣਗੀਆਂ।
ਇਹਦੇ ਵਿੱਚ ਵੀ 29 ਹੋਣ ਹਾਂਜੀ, ਤੇ ਫਿਰ ਇਹਨੂੰ ਵੈਰੀਫਾਈ ਕੀਤਾ ਜਾਏਗਾ ਕਿ ਕਿੰਨੇ ਟੋਟਲ ਵੋਟ ਜਿਹੜੇ ਹੋਏ ਆ, ਉਹਦੇ ਵਾਸਤੇ ਆ ਵੀਵੀਪੈਟ ਮੇਨਲੀ।
ਹੋ ਗਿਆ। ਪਹਿਲੀ ਤਾਂ ਗੱਲ ਦੱਸ ਦਈਏ ਕਿ ਪਹਿਲੀ ਤਾਂ ਗੱਲ ਇਹ ਹੈਗੀ ਆ ਕਿ ਆਹ ਜੋ ਮਸ਼ੀਨ ਹੈ, ਜੇ ਜਾਣਕਾਰੀ ਦੇਣੀ ਹੈ ਤਾਂ ਆਪਾਂ ਇਹ ਦੇ ਦਈਏ ਕਿ ਆਹ ਜੋ ਮਸ਼ੀਨ ਹੈ, ਜਦੋਂ ਤੁਸੀਂ ਬਟਨ ਪੁਸ਼ ਕਰਦੇ ਹੋ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਵੋਟ ਇੱਥੇ ਆ ਜਾਂ ਅੱਗੇ ਚਲੀ ਗਈ ਕਿਤੇ ਹੋਰ। ਉਹ ਇੱਥੇ ਕਲੀਅਰ ਹੋਏਗਾ ਉਸੇ ਟਾਈਮ। ਤੁਸੀਂ ਇਹ ਵੀ ਚੈੱਕ ਕਰਨਾ ਹੈ ਕਿ ਵਾਕਈ ਮੇਰੀ ਵੋਟ ਸਹੀ ਜਗ੍ਹਾ ਗਈ ਹੈ, ਜੋ ਮੈਂ ਵੇਖਿਆ ਸੀ, ਜਿਸ ਨੂੰ ਮੈਂ ਦਬਾਇਆ ਉਹੀ ਰਿਹਾ ਵਾ। ਇੱਥੋਂ ਤੁਸੀਂ ਚੈੱਕ ਕਰ ਸਕਦੇ ਹੋ। ਔਰ ਜੇ ਹੋਰ ਕੀ ਜਾਣਕਾਰੀ ਹੈ ਇਹਦੇ ਬਾਰੇ?
ਹੋਰ ਸਰ, ਇਹ ਸਾਡੀ ਅਪੀਲ ਹੈ ਜਨਤਾ ਨੂੰ ਕਿ ਵੱਧ ਚੜ੍ਹ ਕੇ ਇੱਥੇ ਆਓ।
ਜੇ ਗੱਲ ਕਰੀਏ ਤਾਂ ਬਹੁਤ ਸਾਰੇ ਤੁਸੀਂ ਵੇਖਿਆ ਕਿ ਜੋ ਰਜਿਸਟਰੀਆਂ ਦਾ ਕੰਮ ਹੈ, ਮੈਂ ਕੈਮਰਾਮੈਨ ਨੂੰ ਕਹਾਂਗਾ ਇਸ ਤਰਫ, ਕਿ ਜੋ ਰਜਿਸਟਰੀਆਂ ਦਾ ਕੰਮ ਹੈ, ਜਿਵੇਂ ਕਿ ਰਜਿਸਟਰੀਆਂ ਹੋ ਰਹੀਆਂ ਤਹਿਸੀਲ ਕੰਪਲੈਕਸ ਦੇ ਅੰਦਰ, ਔਰ ਇੱਥੇ ਬਹੁਤ ਸਾਰੀ ਪਬਲਿਕ ਆਈ ਹੋਈ ਹੈ, ਬਹੁਤ ਸਾਰੇ ਉਹ ਲੋਕ ਆਏ ਹੋਏ ਨੇ ਜੋ ਦੂਰ ਦੁਰੇਡੇ ਤੋਂ ਵੀ ਨੇ, ਜੋ ਲੋਕਲ ਵੀ ਨੇ, ਜਿਨ੍ਹਾਂ ਨੇ ਵੋਟਾਂ ਦਾ ਆਪਣਾ ਇੱਥੇ ਇਹ ਸਿੱਖਣਾ ਹੈ, ਸਿੱਖ ਸਕਦੇ ਆ। ਜੋ ਇੱਥੇ ਰਜਿਸਟਰੀ ਕਰਾਉਣ ਆਏ ਆ, ਇੱਥੇ ਆ ਕੇ ਜਾਣਕਾਰੀ, ਪਬਲਿਕ ਪਲੇਸ ਹੈ ਔਰ ਪਬਲਿਕ ਖੜੀ ਹੈ। ਔਰ ਜੇ ਗੱਲ ਕਰੀਏ ਤਾਂ ਇੱਥੇ ਜੋ ਮੁਲਾਜ਼ਮ ਹੈ, ਜਿਵੇਂ ਮੁਲਾਜ਼ਮ ਕਈ ਡਿਊਟੀਆਂ ਤੇ ਆ, ਉਹਨਾਂ ਕੋਲ ਵੀ ਇੰਨੀ ਜਾਣਕਾਰੀ ਨਹੀਂ ਆ, ਉਹਨਾਂ ਦੀ ਵੀ ਕਿਤੇ ਸੁਵਿਧਾ ਇਹ ਚੱਲ ਰਹੀ ਹੈ ਉਹਨਾਂ ਵਾਸਤੇ?
ਨਹੀਂ ਸਰ, ਇਹ ਮੁਲਾਜ਼ਮਾਂ ਦੀ ਹੀ ਡਿਊਟੀ ਲੱਗਦੀ ਇਹਦੇ ਤੇ, ਐਡੀਸ਼ਨਲ ਡਿਊਟੀਆਂ ਲਾਈਆਂ ਜਾਂਦੀਆਂ ਨੇ ਇਹ ਇਲੈਕਸ਼ਨ ਕਮਿਸ਼ਨ ਵੱਲੋਂ ਕਿ ਇਹਨਾਂ ਦੀ ਜਾਣਕਾਰੀਆਂ ਦੇਣ, ਤੇ ਜਿਹੜੇ ਮੁਲਾਜ਼ਮ ਵੀ ਇੱਥੇ ਕੰਮ ਆਪਣੇ ਪਰਸਨਲ ਕੰਮਾਂ ਵਾਸਤੇ ਆਉਂਦੇ, ਉਹ ਵੀ ਇੱਥੋਂ ਜਾਣਕਾਰੀ ਲੈ ਕੇ ਜਾਂਦੇ ਆ। ਤੇ ਮੇਰੀ ਅਪੀਲ ਜਨਤਾ ਨੂੰ ਇਹ ਹੈ ਕਿ ਇਹਦੀ ਵੱਧ ਚੜ੍ਹ ਕੇ ਇਹਦੀ ਜਾਣਕਾਰੀ ਲਓ ਤੁਸੀਂ, ਤੇ ਇਹ ਡੈਮੋ ਮਸ਼ੀਨ ਤੇ ਆ ਕੇ ਆਪਣਾ ਵੋਟ ਪੋਲਡ ਕਰਕੇ ਦੇਖੋ ਕਿ ਜਿਹੜਾ ਤੁਹਾਡੇ ਅੰਦਰ ਡਰ ਹੈ ਉਹ ਨਿਕਲੇ ਤੇ ਤੁਹਾਨੂੰ ਵੋਟ ਕਰਦੇ ਟਾਈਮ ਕੋਈ ਵੀ ਕਿਸੇ ਤਰ੍ਹਾਂ ਦਾ ਸੰਕੋਚ ਜਿਹੜਾ ਨਾ ਹੋਵੇ। ਔਰ ਜਿਹੜੇ ਨਵੇਂ ਵੋਟਰ ਹੈਗੇ ਆ, ਜਿਹੜੇ 18 ਸਾਲ ਜਿਨ੍ਹਾਂ ਦੀ ਉਮਰ ਹੋਈ ਹੈ, ਤੇ ਉਹ ਵੀ ਕਿਰਪਾ ਕਰਕੇ ਇੱਥੇ ਆਓ ਤੇ ਆਪਣਾ ਵੋਟ ਪੋਲਡ ਕਰਕੇ ਦੇਖੋ, ਕਿਉਂਕਿ ਜਦੋਂ ਅਸੀਂ ਵੋਟ ਕਰਨ ਆਉਣ ਜਾਂਦੇ ਆ, ਜਦੋਂ ਵੋਟ ਪੋਲਡ ਹੁੰਦੇ, ਐਕਚੁਅਲੀ 'ਚ ਹੁੰਦੇ ਆ, ਉਦੋਂ ਸਾਨੂੰ ਵੇਖਣ ਨੂੰ ਆਉਂਦਾ ਹੈ ਕਿ ਜਿਹੜੇ ਲੋਕ ਥੋੜ੍ਹੇ ਵਰਿੱਧ ਹੋ ਗਏ ਹੁੰਦੇ ਆ, ਵਰਿੱਧ ਲੋਕ ਹੁੰਦੇ ਆ, ਬੁੱਢੇ ਲੋਕ ਹੁੰਦੇ ਆ, ਮਾਂ-ਬਾਪ ਹੁੰਦੇ ਜਿਹੜੇ, ਜਾਂ ਫਿਰ ਜਿਹੜੇ ਸਾਡੇ ਨਵੇਂ ਬੱਚੇ ਆ ਜਿਹੜੇ 18 ਸਾਲ ਦੇ ਅੰਦਰ ਪਹਿਲੀ ਵਾਰ ਵੋਟ ਪਾਉਣਾ, ਉਹ ਬੜੇ ਘਬਰਾ ਜਾਂਦੇ ਆ ਤੇ ਉਹ ਬਟਨ ਕਈ ਵਾਰ ਗਲਤ ਬਟਨ ਦੱਬ ਦਿੰਦੇ ਆ। ਤੇ ਜਾਂ ਸਾਨੂੰ ਕਹਿਣਗੇ ਜੀ ਉੱਥੇ ਆ ਕੇ ਜੀ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਕਿੱਦਾਂ ਵੋਟ ਪਾਇਆ ਜਾਂਦਾ ਆ। ਤੇ ਮੋਸਟਲੀ ਮਸ਼ੀਨ ਜਿਹੜੀ ਆ ਉਹਦੇ ਵਾਸਤੇ ਹੀ ਲਾਈ ਗਈ ਹੈ ਕਿ ਉਹ ਆ ਕੇ ਇੱਥੇ ਪੂਰੀ ਜਾਣਕਾਰੀ ਆਪਣੀ ਲੈਣ।
ਕਨਫਿਊਜ਼ਨ ਜਿਹੜੀ ਆ ਲੋਕਾਂ ਦੇ ਵਿੱਚ ਰਹਿੰਦੀ ਹੈ, ਉਹ ਕਨਫਿਊਜ਼ਨ ਦੂਰ ਕਰਨ ਵਾਸਤੇ ਆ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਤੁਸੀਂ ਜਦੋਂ ਤੋਂ ਲੈ ਕੇ ਕਰ ਰਹੇ ਹੋ ਔਰ ਟੋਟਲ ਇੱਕ ਦਿਨ ਦੇ ਵਿੱਚ ਕਿੰਨੇ ਕੁ ਲੋਕ ਆ ਜਾਂਦੇ ਆ ਜਾਣਕਾਰੀ ਲੈਣ ਵਾਸਤੇ?
ਇਹ ਜੀ ਪਬਲਿਕ ਦੇ ਉੱਤੇ ਹੀ ਆ, ਕਿਸੇ ਦਿਨ ਤਾਂ 30 ਪਲੱਸ ਹੋ ਜਾਂਦੇ, ਕਿਸੇ ਦਿਨ 50 ਵੀ ਹੋ ਜਾਂਦੇ ਆ, 40 50 ਆ ਜਾਂਦੇ ਆ ਜੀ।
ਤੇ ਇਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਕਿ ਜਿੰਨੀਆਂ ਕੁ ਮਸ਼ੀਨਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੈ, ਇਹਦੇ ਨਾਲ ਸਾਰੀ ਪਬਲਿਕ ਗੁਰਦਾਸਪੁਰ ਜ਼ਿਲ੍ਹੇ ਦੀ ਇਹ ਅਵੇਅਰਨੈਸ ਜਿਹੜੀ ਆ ਉਹ ਲੈ ਸਕੇਗੀ ਕਿ ਜਾਂ ਅਜੇ ਲੋਕ ਜਿਹੜੇ ਆ ਕੁਝ ਜਗ੍ਹਾ ਦੇ ਉੱਤੇ ਮਸ਼ੀਨਾਂ ਨਹੀਂ ਹੈ, ਤੇ ਕੀ ਇਹ ਲੋਕ ਸਾਰੇ ਕਵਰ ਹੋ ਜਾਣਗੇ?
ਹਾਂ ਬਿਲਕੁਲ ਜੀ, ਜਿਹੜੇ ਬੰਦੇ ਤੇ ਇੱਥੇ ਆਉਂਦੇ ਉਹਨੂੰ ਤੇ ਅਸੀਂ ਪੂਰਾ ਇੱਥੋਂ ਸੈਟੀਸਫਾਈ ਕਰਕੇ ਭੇਜੀਦਾ। ਉਹ ਕਈਆਂ ਨੂੰ ਨਹੀਂ ਪਤਾ ਲੱਗਦਾ, ਉਹਨੂੰ ਬਾਰ-ਬਾਰ ਵੀ ਦੱਸੀਦਾ, ਇੱਕ ਵਾਰ ਦੀ ਬਜਾਏ ਦੋ ਵਾਰ ਵੀ ਉਹਨਾਂ ਨੂੰ ਦੱਸਣਾ ਪੈਂਦਾ। ਅਸੀਂ ਨਹੀਂ ਜੀ ਨਹੀਂ, ਜਿੰਨੀ ਵਾਰੀ ਕੋਈ ਮਰਜ਼ੀ, ਜਿੰਨਾ ਚਿਰ ਤੱਕ ਉਹਨੂੰ ਪੂਰਾ ਪਤਾ ਨਹੀਂ ਲੱਗਦਾ ਅਸੀਂ ਓਨਾ ਚਿਰ ਤੱਕ ਉਹਨੂੰ ਪੂਰਾ ਸਮਝਾਉਂਦੇ ਹਾਂ।
ਸਮਝਾਉਣ ਦੀ ਕੋਈ ਟਾਈਮ ਲਿਮਿਟ ਨਹੀਂ ਹੈ?
ਫਿਰ ਉਹ ਇੱਥੋਂ ਜਦੋਂ ਪੂਰਾ ਸਾਨੂੰ ਕਹਿੰਦਾ ਕਿ ਮੈਨੂੰ ਪੂਰੀ ਇਹਦੀ ਸਮਝ ਲੱਗ ਗਈ ਆ, ਉਹ ਫਿਰ ਹੀ ਅਸੀਂ ਕਹਿੰਦੇ ਆ ਵੀ ਚਲੋ ਓਕੇ।
ਇੱਥੇ ਭਾਈ ਸਾਹਿਬ ਖੜੇ ਨੇ, ਗੱਲ ਕਰਦੇ ਆ। ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਇਹ ਮਸ਼ੀਨ ਬਾਰੇ ਤੁਹਾਨੂੰ ਜਾਣਕਾਰੀ ਹੈ ਸਾਰੀ?
ਪੂਰੀ ਸਰ, ਪੂਰੀ ਜੀ ਜੀ ਸਰ।
ਜਾਣਕਾਰੀ ਹੈ? ਤੁਸੀਂ ਇੱਥੋਂ ਵੀ ਕਿਤੇ ਮਸ਼ੀਨ ਤੋਂ ਜਾਣਕਾਰੀ ਲਈ ਹੈ ਜਾਂ ਪਹਿਲਾਂ ਹੀ ਤੁਹਾਨੂੰ ਗਿਆਨ ਸੀ?
ਇਹ ਸਰ ਪਹਿਲੋਂ ਸਾਨੂੰ ਗਿਆਨ ਸੀਗਾ ਜੀ।
ਪਹਿਲਾਂ ਹੀ ਸੀਗਾ?
ਜੀ ਜੀ ਸਰ।
ਹਾਂਜੀ ਸਰਦਾਰ ਜੀ ਬੈਠੇ। ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ। ਸਰਦਾਰ ਜੀ, ਇਹ ਮਸ਼ੀਨ ਬਾਰੇ ਜਾਣਕਾਰੀ ਹੈਗੀ ਤੁਹਾਨੂੰ?
ਨਹੀਂ।
ਨਹੀਂ, ਇਹ ਪਬਲਿਕ ਪਲੇਸ 'ਚ ਲੱਗੀ ਹੈ, ਤੁਸੀਂ ਲੈ ਸਕਦੇ ਹੋ ਜੇ ਜਾਣਕਾਰੀ। ਇਹ ਫ੍ਰੀ ਆਫ ਕਾਸਟ ਹੈ, ਸਰਕਾਰ ਇੱਕ ਹੈਲਪ ਕਰ ਰਹੀ ਹੈ ਤੁਹਾਡੀ। ਤੁਸੀਂ ਵੋਟ ਕਿਹਨੂੰ ਪਾਉਣੀ ਹੈ ਇਹ ਨਹੀਂ ਪੁੱਛ ਰਹੀ ਸਰਕਾਰ। ਔਰ ਕੁਝ ਲੋਕਾਂ ਵਿੱਚ ਤਾਂ ਕਿਤੇ ਇਹ ਤਾਂ ਨਹੀਂ ਡਰ ਚੱਲ ਰਿਹਾ ਕਿ ਅੱਜ ਹੀ ਵੋਟਾਂ ਪੈ ਰਹੀਆਂ ਨੇ, ਕਿਤੇ ਇਹੋ ਵੋਟਾਂ ਨਾ ਅਕਾਊਂਟ ਹੋ ਜਾਣ। ਲੇਕਿਨ ਤੁਸੀਂ ਕਿਉਂ ਨਹੀਂ?
ਪਾਈਆਂ ਨੇ ਅੱਗੇ ਵੋਟਾਂ।
ਪਹਿਲਾਂ ਇਹ ਮਸ਼ੀਨ ਨਾਲ ਪਾਈਆਂ ਵੋਟਾਂ?
ਹਾਂਜੀ ਹਾਂਜੀ।
ਅੱਛਾ, ਜਾਣਕਾਰੀ ਹੈਗੀ ਆ ਤੁਹਾਨੂੰ? ਗੱਲ ਕਰੀਏ ਤਾਂ ਬਹੁਤ ਸਾਰੇ ਇੱਥੇ ਉਹ ਵੀ ਭਰਾ ਜੋ ਇੱਥੇ ਆਏ ਨੇ, ਇਹਨਾਂ ਨੇ ਗੱਲ ਕੀਤੀ ਆ। ਹਾਂਜੀ ਭਾਈ ਸਾਹਿਬ, ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤੇ ਲੋਕਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇੱਥੇ ਵੱਧ ਤੋਂ ਵੱਧ ਆਓ ਤੇ ਆਪਣੇ ਬਾਰੇ ਇੱਥੋਂ ਆ ਕੇ ਪਤਾ ਕਰੋ ਕਿ ਜਿਹੜੀ ਕੋਈ ਚੀਜ਼ ਦੀ ਤੁਹਾਨੂੰ ਕਨਫਿਊਜ਼ਨ ਕੋਈ ਨਹੀਂ ਪਤਾ ਲੱਗਦਾ, ਉਹ ਆ ਕੇ ਇੱਥੋਂ ਤੁਸੀਂ ਸਮਝ ਸਕਦੇ ਹੋ।
ਧੰਨਵਾਦ ਜੀ। ਗੱਲ ਕਰੀਏ ਤਾਂ ਇਹ ਉਹ ਵੋਟਾਂ ਦਾ ਸਟੇਸ਼ਨ ਹੈ, ਇਹ ਸਟੇਸ਼ਨ ਉਹ ਹੈ ਜਿਸ ਦੇ ਵਿੱਚ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਵੋਟ ਜਿਹੜੀ ਹੈ ਤੁਸੀਂ ਕਿਵੇਂ ਕਰਨੀ ਹੈ। ਔਰ ਜ਼ਿਆਦਾਤਰ ਕਨਫਿਊਜ਼ਨ ਲੋਕਾਂ ਨੂੰ ਇਹੋ ਸੀ ਕਿ ਮਸ਼ੀਨ ਜਿਹੜੀ ਹੈ ਉਸ ਦੇ ਵਿੱਚ ਅਸੀਂ ਬਟਨ ਕੋਈ ਦੱਬਿਆ ਸੀ ਔਰ ਚਲੀ ਕਿਤੇ ਗਈ ਹੋਵੇਗੀ, ਲੇਕਿਨ ਇਹ ਕਲੈਰੀਫਾਈ ਕਰਦਾ ਹੈ। ਆਹ ਜੋ ਗਲਾਸ ਲੱਗਾ ਇਹ ਮਸ਼ੀਨ ਹੈ, ਇਹ ਵੈਰੀਫਾਈ ਕਰਦੀ ਹੈ ਕਿ ਤੁਹਾਡੀ ਵੋਟ ਕਿੱਥੇ ਪਾਈ ਹੈ ਤੁਸੀਂ, ਔਰ ਤੁਸੀਂ ਸੈਟੀਸਫਾਈ ਹੋ, ਤੁਸੀਂ ਬਾਹਰ ਆ ਕੇ ਕਿਸੇ ਝਾਕ ਦੇ ਵਿੱਚ ਨਹੀਂ ਰਹੋਗੇ। ਭਰਾ ਸੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਬਹੁਤ ਵਧੀਆ ਉਪਰਾਲਾ ਵਾ, ਬੰਦੇ ਨੂੰ ਤਸਦੀਕ ਹੋ ਜਾਂਦੀ ਵੀ ਮੈਂ ਵੋਟ ਜਿਹੜੀ ਪਾਈ ਆ ਉਹ ਬਿਲਕੁਲ ਮੈਂ ਆਪਣੇ ਸਹੀ ਉਮੀਦਵਾਰ ਦੇ ਉਸੇ ਖਾਤੇ 'ਚ ਹੀ ਗਈ ਆ।
ਤੁਹਾਨੂੰ ਲੱਗਦਾ ਹੈ ਕਿ ਇਹ ਸਹੀ ਉਪਰਾਲਾ ਹੈ?
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ।
ਤੇ ਤੁਸੀਂ ਇਹ ਪਹਿਲਾਂ ਕਦੀ ਵੋਟ ਇਸ ਮਸ਼ੀਨ ਰਾਹੀਂ ਕਰੀ ਹੈ?
ਹਾਂਜੀ, ਹਾਂਜੀ।
ਤੇ ਇਹ ਮਸ਼ੀਨ ਤੁਹਾਡੇ ਵੇਖਣ ਮੁਤਾਬਕ ਇਹ ਸਹੀ ਹੈਗੀ ਆ ਔਰ ਲੋਕਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਲੈਣੀ ਚਾਹੀਦੀ ਹੈ?
ਹਾਂਜੀ, ਲੈਣੀ ਚਾਹੀਦੀ ਜਾਣਕਾਰੀ। ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ, ਉਹ ਜਾਣਕਾਰੀ ਲੈਣ ਇਹਨਾਂ ਕੋਲ ਆ ਕੇ।
ਧੰਨਵਾਦ ਜੀ। ਗੱਲ ਕਰੀਏ ਤਾਂ ਇਹ ਜੋ ਮਸ਼ੀਨ ਦੀ ਜਾਣਕਾਰੀ ਹੈ, ਜਿਵੇਂ ਭਰਾ ਨੇ ਦੱਸਿਆ ਕਿ ਵੋਟ ਦੀ ਜਿਹੜੀ ਜਾਣਕਾਰੀ ਆ, ਅਧਿਕਾਰ ਤਾਂ ਹਰ ਬੰਦੇ ਦਾ ਹੈ, ਜਿਹਦਾ ਅਧਿਕਾਰ ਹੈ ਉਹ ਲੇਕਿਨ ਜਾਣਕਾਰੀ ਲਵੇ, ਕਿਤੇ ਅਧਿਕਾਰ ਹੋਰ ਜਗ੍ਹਾ ਨਾ ਚਲਿਆ ਜਾਵੇ। ਲੋਕਾਂ ਦੇ ਵਿੱਚ ਜੋ ਡਰ ਹੈ, ਉਹ ਡਰ ਮੁਕਾਉਣ ਵਾਸਤੇ ਪੰਜਾਬ ਸਰਕਾਰ ਨੇ ਇੱਕ ਸਕੀਮ ਚਲਾਈ ਹੈ। ਇਸ ਸਕੀਮ ਨੂੰ ਜਿਹੜਾ ਵਾ ਉਹ ਪ੍ਰੋਪਰ ਵੱਧ ਤੋਂ ਵੱਧ ਜਿਹੜਾ ਉਤਸ਼ਾਹਿਤ ਕੀਤਾ ਜਾ ਰਿਹਾ ਕਿ ਮਸ਼ੀਨ ਜਿਹੜੀ ਆ ਲੋਕਾਂ ਤੱਕ ਜਾਣਕਾਰੀ ਪਹੁੰਚਾ ਰਹੀ ਹੈ, ਲੋਕਾਂ ਨੂੰ ਦੱਸ ਰਹੀ ਹੈ ਕਿ ਵੋਟ ਜਿਹੜੀ ਹੈ ਉਹ ਕਿਵੇਂ ਪਾਉਣੀ ਹੈ, ਕਿਹੜਾ ਤਰੀਕਾ ਰਹੇਗਾ ਔਰ ਤੁਹਾਡੀ ਵੋਟ ਦੇ ਨਾਲ ਕਿਤੇ ਮਿਸਬਿਹੇਵ ਤਾਂ ਨਹੀਂ ਕੀਤਾ ਜਾਂਦਾ, ਕਿਤੇ ਤੁਹਾਡੀ ਵੋਟ ਜੋ ਹੈ ਮਿਸਯੂਜ਼ ਨਾ ਕੀਤੀ ਜਾਵੇ, ਕਿਉਂਕਿ ਤੁਸੀਂ ਹਰ ਵੋਟ ਦੇ ਅਧਿਕਾਰ ਹੋ ਔਰ ਵੋਟ ਜਿਹੜੀ ਹੈ ਉਹ ਬਹੁਤ ਕੀਮਤੀ ਹੁੰਦੀ ਹੈ ਔਰ ਕੀਮਤੀ ਸਮਾਨ ਜਦੋਂ ਚਲਿਆ ਜਾਏ ਤਾਂ ਬੰਦਾ ਕਿਤੇ ਨਾ ਕਿਤੇ ਜਾ ਕੇ ਨਮੋਸ਼ੀ ਪੈਦਾ ਹੁੰਦੀ ਹੈ। ਉਹ ਨਮੋਸ਼ੀ ਤੋਂ ਬਚਣ ਵਾਸਤੇ, ਉਸ ਘਬਰਾਹਟ ਤੋਂ ਬਚਣ ਵਾਸਤੇ ਪਹਿਲੇ ਹੀ ਇੱਕ ਕੋਚਿੰਗ ਲੈਣੀ ਚਾਹੀਦੀ ਹੈ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।